ਨਹੀਂ, ਜਦੋਂ ਇਹ ਇਹ ਮੈਨੂੰ ਅੱਖਾਂ ਵਾਲਿਆਂ ਨੂੰ ਨਜ਼ਰ ਆ ਗਿਆ, ਡੀਐਸਪੀ ਦੇ ਐਨਕਾਂ ਲੱਗੀਆਂ ਕਿ ਬਿਨਾਂ ਐਨਕਾਂ ਤੋਂ ਆ? ਜੇ ਅਕਾਊਂਟ 'ਚ ਪੈਸੇ ਪਏ ਹੋਣ ਤੇ ਉਹਦੇ ਨਾਲ ਪੁੱਤ ਇਨਵੋਲਵ ਹੋਵੇ, ਕਿਆ ਉਹ ਦੋਸ਼ੀ ਹੈਗਾ ਕਿ ਨਹੀਂ ਹੈਗਾ?
ਹਾਂਜੀ ਹਾਂਜੀ, ਆਹ ਲਿਖਿਆ ਜੀ। ਅਕਾਊਂਟ 'ਚ ਤਾਂ ਫਿਰ ਗਏ ਹੈਗੇ ਜੀ, ਬਣੂਗਾ ਨਾ, ਬਣੂਗਾ ਨਾਲ ਜੀ।
ਜੇ ਅਕਾਊਂਟ 'ਚ ਗਏ ਦੋਸ਼ੀ ਹੈਗਾ? ਹਾਂ।
ਕਹਿੰਦੇ ਤੁਹਾਡੇ ਤੇ ਵੀ ਪਰਚਾ ਹੋਊਗਾ, ਤੁਸੀਂ ਵੀ ਇਹਦੇ ਵਿੱਚ ਇਨਵੋਲਵ ਆ ਕਿ ਤੁਸੀਂ ਇਹਨਾਂ ਨੂੰ ਦਿੱਤੇ ਆ ਪੈਸੇ ਜੀ। ਉਹਨਾਂ ਨੇ ਮੈਂ ਕਿਹਾ ਵੀ ਉਹਨਾਂ ਦਾ ਬੇਟਾ ਵੀ ਸ਼ਾਮਲ ਸੀ ਇੱਥੇ, ਤੁਸੀਂ ਉਹਨਾਂ ਦਾ ਪ੍ਰਭਦੀਪ ਸਿੰਘ ਬੇਟੇ ਦਾ ਨਾਂ ਕਿਉਂ ਨਹੀਂ ਪਾਇਆ?
ਹੂੰ।
ਕਹਿੰਦੇ ਲੜਕਾ ਪਾ ਦਾ ਦਿੱਤਾ। ਮੈਂ ਕਿਹਾ ਲੜਕੇ ਉਹਨਾਂ ਦੇ ਤਿੰਨ ਆ, ਜਿਹੜਾ ਇਨਵੋਲਵ ਉਹਦਾ ਨਾਮ ਤਾਂ ਪੈਣਾ ਚਾਹੀਦਾ ਨਾ।
ਵੀ ਮੈਂ ਡੀਐਸਪੀ ਦੇ ਖਿਲਾਫ ਡਿਪਾਰਟਮੈਂਟ ਨੂੰ ਲਿਖੂੰਗਾ ਕਿ ਇਹਦੇ ਖਿਲਾਫ ਜਿਹੜਾ ਹੈਗਾ ਇਹ ਇਹਦਾ ਹਾਲਾਤਾਂ ਸ਼ੱਕੀ ਆ, ਔਰ ਸ਼- ਮੈਂ ਇਹੀ ਲਿਖ ਕੇ ਭੇਜਣਾ ਵੀ ਕੱਖ ਨੂੰ ਜੇਲ੍ਹ ਨਾਲ ਲਾ ਕੇ ਘੁੰਮਦਾ ਹੋਵੇ, ਇਹਦੀ ਜਾਂਚ ਕੀਤੀ ਜਾਵੇ। ਪ੍ਰਭਦੀਪ ਭਿੰਦਰ ਗਿੱਲ ਅਤੇ ਡੀਐਸਪੀ ਵੱਲੋਂ ਤੱਥਾਂ ਨੂੰ ਅਣਗੌਲਿਆ ਕੀਤਾ ਗਿਆ। ਡੀਐਸਪੀ ਖੁਦ ਹਾ- ਹਾਜ਼ਰ ਹੋ ਕੇ ਸਪਸ਼ਟੀਕਰਨ ਔਰ ਕੇਸ ਤੇ ਦੱਸੇ। ਹਾਂਜੀ,
ਇਹਦੇ ਸਰ ਪਹਿਲਾਂ ਬੇਲ ਆਈ ਸੀ ਲੋਕਲ ਜਿਨ੍ਹਾਂ ਨੇ
ਇਹ ਮਾਮਲਾ ਕਿਆ ਵੀ ਤੁਹਾਡਾ?
ਬਾਰਾਂ ਲੱਖ ਅੱਸੀ ਹਜ਼ਾਰ ਦਾ ਇੰਸਪੈਕਟਰ ਭਰਤ ਕਰਾਉਣ ਦੀ ਠੱਗੀ ਹੈ ਜੀ।
ਉਹ ਕੌਣ ਹੈ ਬੰਦਾ? ਉਹ
ਇਹ ਹੈਗਾ ਮੀਨੀਆਂ ਪਿੰਡ ਦਾ ਜੀ।
ਕੀਤੀ ਉੱਤੇ ਕੋਈ ਕਾਰਵਾਈ?
ਹਾਂਜੀ ਸਰ, ਇਹਨੇ ਪਹਿਲਾਂ ਬੇਲ ਆਈ, ਉਹ ਰਿਜੈਕਟ ਹੋ ਗਈ, ਪਰ ਅੱਜ ਇਹਦਾ ਹਾਈ ਕੋਰਟ 'ਚ ਟਰਮ ਆਰਡਰ ਆਇਆ, ਪੇਸ਼ ਹੋਣ ਦਾ ਹੁਕਮ ਦਿੱਤਾ ਜੀ।
ਹਾਂਜੀ, ਕਿੱਥੇ?
ਅੱਜ ਆਪਣੇ ਪੁਲਿਸ ਕੋਲ ਜੀ।
ਅੱਛਾ ਜੀ, ਨਹੀਂ ਹੁਣ ਜ਼ਮਾਨਤ ਲੈ ਲਈ ਇਹਨੇ?
ਹਮ, ਹਾਂ, ਟਰਮ ਆਰਡਰ ਰਿਲੀਫ ਦਿੱਤੀ ਜੀ ਉਹਨਾਂ ਨੇ। ਇਹ ਦਿੱਤੀ ਜਾ ਆਨਲਾਈਨ ਹੀ ਹੋਇਆ।
ਅੱਛਾ, ਹਾਂ,
ਅਠਾਈ ਗਿਆਰਾਂ ਤੱਕ ਜਵਾਬ ਮੰਗਿਆ ਸਭ ਤੋਂ ਬਾਅਦ।
ਅਠਾਈ ਗਿਆਰਾਂ।
ਹਾਂਜੀ,
ਅੱਛਾ ਜੀ।
ਇਹ ਪਹਿਲਾਂ ਸੀ ਲੋਕਲ ਕੋਰਟ 'ਚ, ਉਹ ਡਿਸਮਿਸ ਕਰਾਤੀ ਸੀ।
ਹੂੰ ਹੂੰ ਹੁਣ ਇਹਦਾ ਹੱਲ
ਸ਼ਾਮ ਨੂੰ ਜੀ ਕਰਦੇ ਹਾਂ, ਜੇ ਰਾਜੀ ਹੁੰਦਾ ਤਾਂ ਉਹ ਵੀ ਵੇਖ ਲਾਂਗੇ, ਨਹੀਂ ਤਾਂ ਫਿਰ ਚਲਾਨ ਦਿੱਤਾ ਜਾਊ।
ਕਿੰਨ ਚਲਾਨ ਦੱਸੋ ਕਿੰਨੇ ਦੇ ਚੱਲੂਗਾ?
ਚਲਾਨ ਜਿੱਦੇ ਹੋ ਗਿਆ, ਇਹ ਬੀਅਰ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਹਾਈ ਕੋਰਟ ਦੇ ਮੁਤਾਬਕ ਹੈ ਜੀ। ਇਹ ਜਿਹੜੀ ਰੈਗੂਲਰ ਇਹ ਹੁਣ ਆਰਡਰ ਕੀ ਪਤਾ ਕੀ ਪਾਇਆ ਜੀ ਉਹਨਾਂ ਨੇ ਅੱਜ,
ਅਪੀਅਰ ਕਦੋਂ ਹੋਣਾ? ਬੜਾ ਅੱਛਾ
ਆਰਡਰ ਮੁਤਾਬਕ ਹੈ ਜੀ।
ਮੌਕਾ ਕਿਉਂ ਦਿੱਤਾ ਐਡੀ ਦੂਰ ਜਾਣ ਦਾ? ਉਹਨੂੰ ਫੜ ਲੈਂਦੇ।
ਤਿੰਨ ਦਿਨ ਪਏ ਜੀ ਸਾਡੇ ਕੋਲ, ਤਿੰਨਾਂ ਦਿਨਾਂ ਚ ਰੇੜੀ ਆ, ਸੀਡੀ ਆ, ਸਾਰਾ ਕੁਝ ਮੈਂ ਤਾਂ ਕੀਤਾ ਸੀ, ਸਾਰਾ ਕੁਝ ਜਿੰਨਾ ਕਰਨ ਜੋਗੇ ਸੀ।
ਤਿੰਨ ਦਿਨ ਕਿੱਦਾਂ?
ਆ ਤਿੰਨ ਦਿਨ ਹੀ ਆਪਾਂ ਨੂੰ ਮਿਲੇ ਨਾ ਗਿਆਰਾਂ ਤਰੀਕ ਤੋਂ ਬਾਅਦ,
ਗਿਆਰਾਂ ਕਿਹੜੀ?
ਆਹੀ ਗਿਆਰਾਂ ਜੀ, ਗਿਆਰਾਂ ਤੱਕ ਨੋਟ ਸੀ ਉਹਦਾ।
ਉਹਦਾ ਨੋਟਿਸ ਕਾਹਦਾ?
ਹਾਂਜੀ ਹਾਂਜੀ, ਚੌਦਾਂ ਚੌਦਾਂ ਦਿਨ ਦਾ ਜੀ।
ਅੱਛਾ,
ਹਾਈ ਕੋਰਟ ਵੱਲੋਂ ਜਾਂਦਾ ਜੀ ਉਹ। ਉਹਦੀ ਸੀਡੀਆਂ ਨਹੀਂ ਪਾਈਆਂ ਜਿੱਥੇ ਇਹਦੇ ਚੱਕ ਸੀ ਰੇਡ ਵਾਲੇ ਸਾਰੇ।
ਹੂੰ ਹੂੰ
ਠੀਕ ਹੈ ਜੀ।
ਇੰਸਪੈਕਟਰ ਕਿਵੇਂ ਭਰਤੀ ਹੋਣਾ ਸੀਗਾ?
ਸਾਨੂੰ ਦੋਵਾਂ ਨੂੰ ਭਰਤੀ ਕਰਾਉਣ ਲਈ ਕਿਹਾ ਸੀ, ਦੋਵਾਂ ਭੈਣਾਂ ਨੂੰ।
ਸਕੀਆਂ ਭੈਣਾਂ?
ਹਾਂਜੀ, ਸਕੀਆਂ ਭੈਣਾਂ।
ਤੇ ਮੁੰਡਾ ਕੀ ਕੰਮ ਕਰਦਾ
ਉਹ ਤਾਂ ਅੰਗਹੀਣ ਦੁਕਾਨ ਆ ਜੀ ਉਹਦੀ, ਅੰਗਹੀਣ
ਹੈ?
ਹੁਣ ਹੀ ਦੁਕਾਨ ਹੈ ਜੀ, ਕਰਿਆਨੇ ਦੀ ਦੁਕਾਨ ਹੈ।
ਘਰੇ ਦੁਕਾਨ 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 ਕਰਿਆ ਮੇਰੀ
ਪਹਿਲਾਂ ਪਹਿਲਾਂ ਜੀ ਹੈ ਤਾਂ ਉਹ ਜ਼ਿਮੀਂਦਾਰ ਹੈ ਜੀ।
ਪੰਤਾਲੀ ਕਿੱਲੇ? ਪੰਦਰਾਂ।
ਹਾਂਜੀ,
ਹੂੰ
ਅਹ ਕਹਿੰਦੇ ਜੀ ਮੈਂ ਆਮ ਆਪ ਆਪ ਆਦਮੀ ਦਾ ਵਰਕਰ ਆ, ਆਮ ਆਦਮੀ ਪਾਰਟੀ ਦਾ, ਤੇ ਮੇਰੀ ਉਹਨਾਂ ਨਾਲ ਸਿੱਧੀ ਜਾਣ ਪਹਿਚਾਣ ਆ।
ਹੂੰ ਹਾਂ,
ਕਹਿੰਦੇ ਇਦਾਂ ਦੀਆਂ ਗੱਲਾਂ ਬਾਤਾਂ ਕਰ।
ਕਿਆ ਨਾਮ ਉਹਦਾ?
ਸਤਵੰਤ ਸਿੰਘ ਸੱਤਾ ਜੀ, ਜਿਨ੍ਹਾਂ ਨਾਲ ਜਾਣ ਪਹਿਚਾਣ ਆ ਜੀ, ਮੀਨੀਆਂ ਪਿੰਡ ਦੇ ਜੀ।
ਕਿਹੜੇ ਪਿੰਡ ਦਾ? ਮੀਣੀਆਂ, ਤਹਿਸੀਲ
ਹਾਂਜੀ, ਨਿਹਾਲ ਸਿੰਘ ਵਾਲਾ ਜੀ।
ਨਿਹਾਲ ਸਿੰਘ ਵਾਲੇ।
ਨਿਹਾਲ ਸਿੰਘ ਵਾਲਾ।
ਹਾਂਜੀ,
ਹਾਂ।
ਤੇ ਜਿਨ੍ਹਾਂ ਦਾ ਨਾਮ ਲੈ ਕੇ ਕਹਿ ਰਹੇ ਸੀ ਸਰ, ਉਹ ਪਤਾ ਨਹੀਂ ਉਹਨਾਂ ਦਾ ਨਾਮ ਲੈ ਕੇ ਕਹਿ ਰਹੇ ਸੀ ਜਾਂ ਉਹਦੇ ਵਿੱਚ ਇਨਵੋਲਵ ਸੀ, ਭੁਪਿੰਦਰ ਸਿੰਘ ਗਿੱਲ ਜੀ।
ਕਿਹਦਾ ਨਾਮ ਲੈ ਕੇ? ਉਹ ਕੌਣ ਹੈ?
ਉਹ ਜੀ ਆਮ ਆਦਮੀ ਪਾਰਟੀ ਦਾ ਹੀ ਵਰਕਰ ਹੈ ਕੋਈ, ਸਾਨੂੰ ਹੁਣ ਇਹ ਨਹੀਂ ਪਤਾ ਕਿਉਂਕਿ ਇਹਨਾਂ ਦੀ ਹੁਣ ਜਿੰਨੀ ਪੰਜਾਬ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ, ਉਹ ਇਹਨਾਂ ਨੇ ਪਤਾ ਕਰਨਾ ਸੀ ਜੀ, ਉਹਦਾ ਕੋਈ ਨਹੀਂ, ਉਹਨਾਂ ਦਾ ਵੀ ਨਾਮ ਵਿੱਚ ਸੀ, ਉਹ ਵੀ
ਹੂੰ ਹਾਂਜੀ।
ਡੀਐਸਪੀ ਸਾਹਿਬ ਨੂੰ ਇਨਕੁਆਇਰੀ ਦਾ ਪਰਚਾ ਦਰਜ ਹੋਇਆ ਜੀ।
ਨਹੀਂ ਜੀ ਇਹਨਾਂ ਨੇ ਨਾਮ ਕੀਤਾ।
ਹੈ
ਡੀਐਸਪੀ ਸਾਹਿਬ ਵੱਲੋਂ ਇਨਕੁਆਇਰੀ ਦਾ ਪਰਚਾ ਦਰਜ ਹੋਇਆ।
ਇਹ ਪਰਚਾ ਤਾਂ ਹੋ ਗਿਆ, ਲੇਕਿਨ ਉਹਨੂੰ ਬੰਦੇ ਦਾ ਪੁੱਤ ਨਹੀਂ ਨਾ ਬਣਾਇਆ।
ਹਾਂਜੀ ਸਰ। ਪਰਚਾ ਹੋ ਗਿਆ। ਕੋਈ ਤਾਂ ਬਣੂਗਾ ਜੀ ਫਿਰ।
ਦੂਜਾ ਸਰ ਇੱਕ ਹੋਰ ਆ, ਦੋਸ਼ੀ ਨੰਬਰ ਤਿੰਨ, ਉਹਦਾ ਬੇਟਾ ਹੀ ਹੈ ਜੀ ਸਤਵੰਤ ਸਿੰਘ ਸੱਤੇ ਦਾ ਜੀ।
ਹਾਂ ਹਾਂ ਹਾਂ।
ਉਹਨਾਂ ਦਾ ਵੀ ਜੀ ਇਹਨਾਂ ਨੇ ਨਾਮ ਵਿੱਚੋਂ ਕੱਢਿਆ ਜੀ।
ਉਹ ਕਿੱਦਾਂ ਦੋਸ਼ੀ?
ਉਹਦੀ ਜੇ ਮੰਨ ਲਓ ਜਦੋਂ ਅਸੀਂ ਕੋਈ ਪੈਸੇ ਫੜਾਉਣ ਜਾਂਦੇ ਹੁੰਦੇ ਸੀ ਜਾਂ ਕੋਈ ਪੈਸਿਆਂ ਦੀ ਮੰਗ ਕਰਦੇ ਹੁੰਦੇ ਸੀ, ਕਿਉਂਕਿ ਸਤਵੰਤ ਸਿੰਘ ਸੱਤਾ ਦਾ ਵਿੱਚ ਮੈਸੇਜ ਆਉਂਦੇ, ਇਹ ਵੀ ਕਹਿ ਦਿੰਦਾ ਹੁੰਦਾ ਸੀ ਮੈਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਯਾਨੀ ਕਿ ਮੈਸੇਜ ਫਿਰ ਵੀ ਆਉਂਦੇ ਸੀ।
ਹਾਂ ਹਾਂ ਹਾਂ।
ਠੀਕ ਹੈ। ਫਿਰ ਜਿਹੜਾ ਇਹਨਾਂ ਦਾ ਬੇਟਾ ਜੀ ਪ੍ਰਭਦੀਪ ਸਿੰਘ ਕਹਿੰਦਾ ਸੀ ਚੰਡੀਗੜ੍ਹ ਜਾਣਾ ਹੈ, ਤੁਹਾਡੀ ਫਾਈਲ ਹੈ ਜਿਹੜੀ ਉਹ ਹੁਣ ਸਬਮਿਟ ਹੋ ਚੁੱਕੀ ਆ, ਉਹ ਸਾਰਾ ਤੁਹਾਨੂੰ ਸਿੱਧਾ ਬਿਲਟ ਨੰਬਰ ਲੈ ਕੇ ਦੇਣਾ ਜੀ। ਠੀਕ ਹੈ ਜੀ।
ਹਾਂ
ਦਸ ਹਜ਼ਾਰ ਰੁਪਇਆ ਕਹਿੰਦੇ ਸਾਨੂੰ ਖਰਚਾ ਪਾਓ, ਤੇਲ ਖਰਚਾ। ਸਰ ਉਹ ਆਨਲਾਈਨ ਖਰਚਾ ਪ੍ਰਭਦੀਪ ਸਿੰਘ ਨੂੰ ਪਾਇਆ ਹੈ ਉਹਨਾਂ ਦੇ ਅਕਾਊਂਟ 'ਚ ਹੀ।
ਹਾਂ। ਕਿਹੜੇ ਅਕਾਊਂਟ 'ਚ? ਦਿਖਾ ਲਓ। ਹਾਂਜੀ,
ਇਨਕੁਆਇਰੀ 'ਚ ਬੇਗੁਨਾਹ ਕੀਤਾ ਜੀ ਉਹਨਾਂ ਨੇ, ਡੀਐਸਪੀ ਸਾਹਿਬ ਨੇ ਬਿਆਨ ਲਿਖਿਆ ਜੀ ਉਹ।
ਉਹੀ ਨਾ ਸਰ, ਇਹਨਾਂ ਨੇ ਕੋਈ ਇਨਵੈਸਟੀਗੇਸ਼ਨ ਕੀਤੀ ਨਹੀਂ, ਬਸ ਸਿੱਧਾ ਹੀ ਲਿਖਤਾ।
ਦਿਖਾ ਲਓ ਜੀ।
ਹਾਂਜੀ
ਜੇ ਅਕਾਊਂਟ 'ਚ ਪੈਸੇ ਪਏ ਹੋਣ ਤੇ ਉਹਦੇ ਨਾਲ ਪੁੱਤ ਇਨਵੋਲਵ ਹੋਵੇ, ਕਿਆ ਉਹ ਦੋਸ਼ੀ ਹੈਗਾ ਕਿ ਨਹੀਂ ਹੈਗਾ?
ਹਾਂਜੀ ਹਾਂਜੀ, ਆਹ ਲਿਖਿਆ ਜੀ। ਅਕਾਊਂਟ 'ਚ ਤਾਂ ਫਿਰ ਗਏ ਹੈਗੇ ਜੀ, ਬਣੂਗਾ ਨਾ, ਬਣੂਗਾ ਨਾਲ ਜੀ।
ਜੇ ਅਕਾਊਂਟ 'ਚ ਗਏ ਦੋਸ਼ੀ ਹੈਗਾ ਤੇ ਚੈੱਕ ਕਰੋ ਨਾ, ਡੀਐਸਪੀ ਨੇ ਕੱਪੜ ਨੂੰ ਜੇਬ ਤਾਂ ਨਹੀਂ ਲਾਈ ਉਹ
ਆਹ ਬਸ ਬਸ ਸਾਂਝਾ ਬਿਆਨ ਲਿਖ ਜੀ।
ਹੈ? ਇਹ ਕਿੱਦਾਂ ਚੈੱਕ ਹੋਊਗਾ ਹੁਣ?
ਸਰ, ਉੱਪਰੋਂ ਸਾਨੂੰ ਡੀਐਸਪੀ ਕਹਿ ਰਹੇ ਆ ਨਾ, ਕਹਿੰਦੇ ਤੁਹਾਡੇ ਤੇ ਵੀ ਪਰਚਾ ਹੋਊਗਾ, ਤੁਸੀਂ ਵੀ ਇਹਦੇ ਵਿੱਚ ਇਨਵੋਲਵ ਆ ਕਿ ਤੁਸੀਂ ਇਹਨਾਂ ਨੂੰ ਦਿੱਤੇ ਆ ਪੈਸੇ।
ਜਿਹੜਾ ਕੰਮ ਕੀਤਾ ਮੈਂ ਉਹ ਦਿਖਾ ਹਾਂ। ਤੇ ਡੀਐਸਪੀ ਕੌਣ ਹੈ ਜੀ ਤੁਹਾਡੇ?
ਇਹ ਅਨਵਰ ਅਲੀ ਹੈ ਜੀ।
ਹੈ
ਹਾਂ, ਡੀਐਸਪੀ ਅਨਵਰ ਅਲੀ।
ਅਨਵਰ ਅਲੀ।
ਅਲੀ ਜੀ। ਹਾਂਜੀ।
ਲਿਖੋ ਜੀ, ਅਗਲੀ ਪੇਸ਼ੀ ਤੇ ਡੀਐਸਪੀ ਹਾਜ਼ਰ ਹੋਏਗਾ। ਕੱਪੜੇ ਵਾਲੀ ਜੇਬ ਚੈੱਕ ਕਰਨੀ ਹੈ ਮੈਂ, ਖਿਆਲ ਰੱਖਿਓ।
ਡੀਐਸਪੀ ਡੀਐਸਪੀ ਨਿਹਾਲ ਸਿੰਘ ਵਾਲਾ।
ਇਹ ਪ੍ਰਭਦੀਪ ਦੇ ਨਾਂ ਤੇ ਅਕਾਊਂਟ ਤੇ ਪੈਸੇ ਆ, ਇਨਕੁਆਰੀ ਅਫਸਰ ਤੁਸੀਂ ਆ ਕਿ ਡੀਐਸਪੀ ਆ?
ਠੀਕ ਹੈ ਜੀ। ਨਹੀਂ ਨਹੀਂ, ਉਦੋਂ ਹੋ ਗਿਆ ਨਹੀਂ ਮੁਕੱਦਮਾ ਦਰਜ ਪਹਿਲਾਂ।
ਡੀਐਸਪੀ ਤੋਂ ਹੋ ਕੇ ਆਏ।
ਹਾਂਜੀ ਹਾਂਜੀ।
ਇਹ ਤੱਥਾਂ ਨੂੰ ਦੇਖਦੇ ਹੋਏ ਤੁਹਾਡੀ ਜਾਂਚ ਰਿਪੋਰਟ ਕੀ ਜਾਂਦੀ, ਦਿਖਾਓ ਜਰਾ।
ਨਹੀਂ
ਸਰ, ਇੱਕ ਗੱਲ ਹੋਰ ਆ, ਜਿਹੜਾ ਆਪਣਾ ਐਸਸੀ ਕਮਿਸ਼ਨਰ ਐਕਟ ਸੀ, ਉਹ ਵੀ ਨਹੀਂ ਸ਼ਾਮਲ ਕੀਤਾ ਸਰ। ਉਹਦੇ ਤਾਂ ਫਿਰ ਜ਼ਮਾਨਤ ਲਾ ਹੀ ਨਹੀਂ ਸਕਦਾ ਸੀ। ਸਾਡਾ ਤੀਹ ਚਾਲੀ ਹਜ਼ਾਰ ਸਰ ਉਦਾਂ ਹੀ।
ਉਹ ਕਿੱਦਾਂ ਸ਼ਾਮਲ ਹੋਣਾ ਸੀ? ਉਹ ਕਿੱਦਾਂ ਸ਼ਾਮਲ ਹੋਣਾ ਸੀ?
ਵੀ ਜਿਵੇਂ ਸਰ ਦੇਖੋ ਵੀ ਉਹ ਜਨਰਲ ਕੈਟਾਗਰੀ ਦਾ ਸਾਡੇ ਨਾਲ ਹੁਣ ਦੇਖੋ ਅਸੀਂ ਆਪਣਾ ਮੌਕੇ ਵਿੱਚ ਹੀ ਅਸੀਂ ਜਦੋਂ ਉਹਨਾਂ ਨੇ ਜ਼ਮਾਨਤ ਲਾਈ ਸੀ ਨਾ, ਉਹ ਜ਼ਮਾਨਤ ਨੂੰ ਅਸੀਂ ਮਤਲਬ ਕਿ ਰੱਦ ਕਰਾਉਣ ਲਈ ਵੀ ਸਾਨੂੰ ਵਕੀਲ ਕਰਨਾ ਪਿਆ, ਉੱਥੇ ਵੀ ਪੈਸੇ ਲਾਉਣੇ ਪਏ।
ਹੂੰ।
ਹੁਣ ਇੱਥੇ ਹਾਈ ਕੋਰਟ 'ਚ ਵੀ ਸਾਨੂੰ ਉਹਦੀ ਜ਼ਮਾਨਤ ਰੱਦ ਕਰਾਉਣ ਲਈ ਇੱਥੇ ਵਕੀਲ ਹਾਇਰ ਕਰਨਾ ਪਿਆ।
ਕਿਉਂਕਿ ਸਰ ਉਹਦੇ ਤੇ ਪਹਿਲਾਂ ਵੀ ਇੱਕ ਕੇਸ ਦਰਜ ਆ।
ਪਹਿਲਾਂ ਵੀ ਸਰ ਉਹਦਾ ਫਰਾਡ ਹੀ ਕਰਦਾ ਜੀ ਪਹਿਲਾਂ ਵੀ। ਉਹਦੇ ਇੱਕ ਹੋਰ ਵੀ ਕੇਸ ਲੈ ਕੇ ਆਏ ਆ।
ਫਰਾਡ ਦੇ ਚੱਕਰ 'ਚ ਤੁਸੀਂ ਫਸੇ ਕਿਉਂ? ਜੇ ਸਾਨੂੰ ਪਹਿਲਾਂ ਪਤਾ ਸੀ,
ਸਰ
ਸਾਨੂੰ ਬਾਅਦ ਚੋਂ ਪਤਾ
ਪਹਿਲਾਂ ਫਰਾਡੀ ਆ।
ਪਹਿਲਾਂ ਬਾਅਦ ਵਿੱਚ ਪਤਾ ਲੱਗਿਆ ਜੀ ਸਰ, ਜਦੋਂ ਸਾਡੇ ਨਾਲ ਇਹ ਠੱਗੀ ਮਾਰਿਆ ਨਾ, ਦੋ ਹਜ਼ਾਰ ਤੇਈ ਤੋਂ ਚੱਲ ਰਿਹਾ, ਦੋ
ਲੱਗਿਆ ਜੀ, ਬਾਅਦ ਚੋਂ ਲੋਕਾਂ ਨੇ ਦੱਸਿਆ ਵੀ ਤੁਸੀਂ ਇਕੱਠੇ ਫਸ।
ਹੁਣ ਇਹ ਸਾਰੀ ਠੱਗੀ ਆਮ ਆਦਮੀ ਪਾਰਟੀ ਦੇ ਨਾਂ ਤੇ ਮਾਰੀ ਆ।
ਹਜ਼ਾਰ ਤੇਈ।
ਹਾਂਜੀ।
ਹੈ?
ਹਾਂਜੀ ਸਰ।
ਭਿੰਦਰ ਸਿੰਘ ਗਿੱਲ ਕੌਣ ਹੈ ਜੀ?
ਹਾਂਜੀ ਸਰ, ਭੁਪਿੰਦਰ ਸਿੰਘ ਗਿੱਲ ਜੀ।
ਭਿੰਦਰ ਸਿੰਘ ਗਿੱਲ ਕੌਣ ਹੈ ਜਿਹਦੇ ਨਾਂ ਤੇ ਠੱਗੀ ਮਾਰੀ ਗਈ?
ਇਹ ਨਹੀਂ ਦੱਸਿਆ ਜੀ। ਭਿੰਦਰ ਸਿੰਘ ਦਾ ਸਾਡੇ ਕੋਲ ਨਹੀਂ ਹੈ।
ਉਹ ਦੱਸ ਰਹੇ ਨਾ, ਚੈੱਕ ਕਰੋ ਕਿਤੇ ਹਿੱਸਾ ਪੱਤੀ ਉਹਨੂੰ ਤਾਂ ਨਹੀਂ ਜਾਂਦਾ,
ਕਰ ਲੈਂਦੇ ਜੀ, ਬਿਲਕੁਲ ਕਰ ਲੈਂਦੇ ਜੀ।
ਸਰ।
ਕਿਉਂਕਿ ਪੰਜਾਬ ਸਰਕਾਰ ਕਹਿੰਦੀ ਆ ਕਰਪਸ਼ਨ ਔਰ ਕੱਫਣ ਨੂੰ ਜੇਬ, ਇਹ ਦੋ ਚੀਜ਼ਾਂ ਨਾਲ ਨਾਲ ਨਹੀਂ ਚੱਲਣਗੀਆਂ।
ਠੀਕ ਹੈ, ਸ਼ਾਮ ਸ਼ਾਮ ਨੂੰ ਪੁੱਛ ਕੇ ਇਹਦੇ ਵੀ ਕਰਾਂਗੇ।
ਨਾ ਕਰਪਸ਼ਨ ਚੱਲਣ ਦਿਆਂਗੇ, ਨਾ ਕੱਫਣ ਨੂੰ ਜੇਬ ਚੱਲਣ ਦਿਆਂਗੇ।
ਠੀਕ ਹੈ।
ਤੇ ਡੀਐਸਪੀ ਲਿਖੋ ਜੀ ਅਗਲੀ ਤਰੀਕ ਤੇ।
ਜਿਹੜੇ ਸਰ ਰੀਡਰ ਸੀਗੇ ਡੀਐਸਪੀ ਦਫ਼ਤਰ ਦੇ ਵਿੱਚ, ਅਹ ਉਹਨਾਂ ਨੂੰ ਵੀ ਅਸੀਂ ਕਿਹਾ, ਉਹ ਕਹਿੰਦੇ ਕੋਈ ਕਿਸੇ ਦਾ ਵੀ ਨਾਂ ਲੈ ਸਕਦੇ ਆ। ਮੈਂ ਵੀ ਜੇ ਨਾਂ ਲੈਂਦੇ ਆ, ਕਮ ਸੇ ਕਮ ਉਹਨਾਂ ਦਾ ਪਤਾ ਤਾਂ ਲੱਗੇ ਕਿਉਂ ਲੈ ਰਹੇ ਆ, ਵੀ ਕੋਈ ਤਾਂ ਇਨਵੋਲਵਮੈਂਟ ਹੋਊਗੀ ਉਹਨਾਂ ਦੀ।
ਹਾਂ, ਜਾਂ ਰਿਪੋਰਟ ਦਿਓ ਕਿਹੜੀ ਲਿਆਂਦੀ
ਹਾਂਜੀ
ਪਹਿਲਾਂ ਰੀਡਰ ਸਾਹਿਬ ਬਿਆਨ ਲਿਖਦੇ ਲਿਖਦੇ ਵੀ ਜਦੋਂ ਅਸੀਂ ਲਿਖਵਾਇਆ ਵਿੱਚ ਵੀ
ਇਹ ਤੇ ਪਰਚੇ ਦਰਜ ਹੋਇਆ ਜੀ
ਹੈ?
ਐਂ ਕਾਰਵਾਈ ਬਣਦੀ ਵੀ ਆਹ ਬੰਦੇ ਇਨਵੋਲਵ ਆ, ਕਹਿੰਦੇ ਤੁਸੀਂ ਮੈਂ ਨਹੀਂ ਲਿਖਣਾ, ਬਾਹਰ ਹੀ ਲਿਖਾ ਲਿਓ ਸਰ ਜੀ।
ਕੌਣ ਕਹਿੰਦਾ?
ਹਾਂਜੀ।
ਸਰ ਰੀ
ਸਵਰਨ ਸਿੰਘ ਜੀ ਜਿਹੜੇ ਉੱਥੇ ਜਿਹੜੇ ਰੀਡਰ ਆ ਜੀ ਉੱਥੇ ਡੀਐਸਪੀ ਸਾਹਿਬ ਦੇ ਜਿਹੜੇ ਰੀਡਰ ਆ ਜੀ, ਜਦੋਂ ਅਸੀਂ ਬਿਆਨ ਲਿਖਾਉਣ ਲੱਗੇ ਤੇ ਅ, ਅ, ਗੁੜੀਆ ਨੇ ਬਿਆਨ ਲਿਖਾਇਆ ਵੀ ਆਹ ਆਹ ਬੰਦੇ ਵਿੱਚ
ਕਿਆ ਕਿਆ ਕਹਿੰਦਾ? ਕਿਆ ਕਹਿੰਦਾ?
ਸਰ ਇੱਕ
ਇਨਵੋਲਵ ਆ ਜੀ।
ਹੂੰ
ਮੈਂ ਸਮਝਾਉਂਦੇ ਸਰ, ਉਹਦੇ ਵਿੱਚੋਂ ਦਸ ਹਜ਼ਾਰ ਰੁਪਏ, ਦੋ ਲੱਖ ਦਸ ਹਜ਼ਾਰ ਦੇ ਪਰ ਨੋਟ ਲਾਏ ਹੋਏ ਸੀ, ਸਿੱਧਾ ਦੋ ਲੱਖ ਪਾਤਾ ਜੀ। ਮੈਂ ਸਰ ਇੱਥੇ ਦਸ ਹਜ਼ਾਰ ਪਾਓ, ਤੇ ਚਲੋ ਉਹ ਭੁੱਲ ਗਏ ਹੋਣੇ ਆ, ਹੋ ਗਈ ਮਿਸਟੇਕ ਆ।
ਹਾਂ
ਅੱਗੇ ਜੀ ਉਹਨਾਂ ਨੇ ਮੈਂ ਕਿਹਾ ਵੀ ਉਹਨਾਂ ਦਾ ਬੇਟਾ ਵੀ ਸ਼ਾਮਲ ਸੀ ਇੱਥੇ, ਤੁਸੀਂ ਉਹਨਾਂ ਦਾ ਪ੍ਰਭਦੀਪ ਸਿੰਘ ਬੇਟੇ ਦਾ ਨਾਂ ਕਿਉਂ ਨਹੀਂ ਪਾਇਆ?
ਹੂੰ
ਕਹਿੰਦੇ ਲੜਕਾ ਪਾ ਦਾ ਦਿੱਤਾ। ਮੈਂ ਕਿਹਾ ਲੜਕੇ ਉਹਨਾਂ ਦੇ ਤਿੰਨ ਆ, ਜਿਹੜਾ ਇਨਵੋਲਵ ਉਹਦਾ ਨਾਮ ਤਾਂ ਪੈਣਾ ਚਾਹੀਦਾ ਨਾ। ਕਹਿੰਦੇ ਜਾਂ ਤਾਂ ਮੈਨੂੰ ਨਹੀਂ ਪੜ੍ਹਨਾ
ਹੂੰ ਕਿਹੜਾ ਪਾਇਆ ਲੜਕਾ?
ਜੀ।
ਆਉਂਦਾ ਜਾਂ ਤੁਹਾਨੂੰ ਨਹੀਂ।
ਆਪਣੇ ਇਨਕੁਆਰੀ ਚ ਤਾਂ ਕੱਢਿਆ ਵੀ
ਆ ਕਹਿੰਦੇ ਆ ਵੀ ਕੋਈ ਲਿਖਤ ਜਾਂ ਬੈਂਕ ਸਟੇਟਮੈਂਟ ਪੇਸ਼ ਨਹੀਂ ਕੀਤੀ ਤੇ ਨਗਦ ਪੈਸੇ ਦੇਣ ਦਾ ਸਾਈਨ ਕਿਹਦੇ ਆ? ਆਹ ਸਾਈਨ ਕਿਹਦੇ ਆ?
ਡੀਐਸਪੀ ਸਾਹਿਬ ਦੇ।
ਨਹੀਂ, ਜਦੋਂ ਇਹ ਇਹ ਮੈਨੂੰ ਅੱਖਾਂ ਵਾਲਿਆਂ ਨੂੰ ਨਜ਼ਰ ਆ ਗਿਆ, ਡੀਐਸਪੀ ਦੇ ਐਨਕਾਂ ਲੱਗੀਆਂ ਕਿ ਬਿਨਾਂ ਐਨਕਾਂ ਤੋਂ ਆ?
ਇਹ ਤੁਹਾਨੂੰ ਇਨਕੁਆਰੀ ਵੇਲੇ ਪੁੱਛਿਆ ਸੀ?
ਨਹੀਂ, ਉੱਦਾਂ ਪੁੱਛਦਾ ਮੈਂ ਤੁਹਾਨੂੰ ਜਾਣਕਾਰੀ ਲਈ, ਐਨਕਾਂ ਲੱਗੀਆਂ ਕਿ ਬਿਨਾਂ ਐਨਕਾਂ ਤੋਂ ਪੜ੍ਹ ਲੈਂਦੇ ਆ?
ਨਹੀਂ ਨਹੀਂ, ਬਿਨਾਂ ਬਿਨਾਂ ਕੇ ਬੋਲਦੇ, ਬਿਨਾਂ ਕੇ ਬੋਲਦੇ।
ਹੈ, ਜੇ ਬਿਨਾਂ ਐਨਕਾਂ ਦੇ ਪੜ੍ਹ ਲੈਂਦੇ ਆ ਤੇ ਉਹ ਪੜ੍ਹ ਕਿਉਂ ਨਹੀਂ ਹੋਇਆ ਫਿਰ? ਮੇਰੇ ਤੋਂ ਪੜ੍ਹ ਹੋ ਗਿਆ ਵੀ ਦਸ ਹਜ਼ਾਰ ਰੁਪਈਆ ਪ੍ਰਾਪਤੀ ਦੇ ਖਾਤੇ 'ਚ ਗਿਆ।
ਸਰ ਉਹ ਤਾਂ ਚੈਟ ਪੜ੍ਹ ਕੇ ਵੀ ਕਹਿੰਦੇ ਇਹਦੇ 'ਚ ਕੋਈ ਮੈਂਸ਼ਨ ਹੀ ਨਹੀਂ ਹੋ ਰਿਹਾ।
ਇਹ 'ਚ ਇੱਕ ਮੌਕਾ ਦਿਓ ਡੀਐਸਪੀ ਨੂੰ। ਜੇ ਮੈਂ ਡੀਐਸਪੀ ਦੇ ਖਿਲਾਫ ਡਿਪਾਰਟਮੈਂਟ ਨੂੰ ਲਿਖੂੰਗਾ ਕਿ ਇਹਦੇ ਖਿਲਾਫ ਜਿਹੜਾ ਹੈਗਾ ਇਹ ਇਹਦਾ ਹਾਲਾਤਾਂ ਸ਼ੱਕੀ ਆ, ਔਰ ਸ਼- ਮੈਂ ਇਹੀ ਲਿਖ ਕੇ ਭੇਜਣਾ ਵੀ ਕੱਫਣ ਨੂੰ ਜੇਲ੍ਹ ਨਾਲ ਲਾ ਕੇ ਘੁੰਮਦਾ ਹੋਵੇ, ਇਹਦੀ ਜਾਂਚ ਕੀਤੀ ਜਾਵੇ।
ਸਰ ਆਹ ਨਾਲ ਚੈਟ ਵੀ ਲਾਈ ਸੀ ਜੀ, ਚੈਟ ਵਿੱਚ ਤੁਸੀਂ ਦੇਖੋ।
ਇਹ ਕਿਹਦੀ ਚੈਟ ਹੈ ਜੀ?
ਇਹ ਜੀ ਸਤਵੰਤ ਸਿੰਘ ਸੱਤੇ ਨੇ ਜਿਹੜੀ ਭੇਜੀ ਹੈ ਜੀ, ਇਹ ਮੈਸੇਜ ਵੀ ਭੇਜੇ ਹੋਏ ਸੀ ਜੀ।
ਇਹ ਕੰਸੀਡਰ ਹੋਏ ਆ ਜੀ?
ਹਾਂਜੀ।
ਆਹ ਆ ਦਿੱਤੇ ਇਹਨਾਂ ਨੂੰ ਸਾਰਾ ਕੁਝ ਇਹ ਲੱਗਿਆ ਹੈ।
ਹਾਂਜੀ ਹਾਂਜੀ ਸਾਰਾ ਕੁਝ ਦਿੱਤਾ ਸਰ। ਹਾਂਜੀ, ਇਹਨਾਂ ਮੈਸੇਜਾਂ ਨੂੰ ਵੀ ਦੇਖ ਕੇ ਹੀ ਡੀਐਸਪੀ ਸਾਹਿਬ ਕਹਿ ਰਹੇ ਆ ਕਿ ਇਹਦੇ ਵਿੱਚ ਕਿਤੇ ਮੈਂਸ਼ਨ ਤਾਂ ਹੋ ਨਹੀਂ ਰਿਹਾ ਵੀ ਪੰਜਾਬ ਪੁਲਿਸ ਵਿੱਚ ਭਰਤੀ ਕਰਾਉਣ ਲਈ ਪੈਸੇ ਲਏ ਹੋਣਗੇ ਉਹਨਾਂ ਨੇ।
ਹੂੰ।
ਹਾਂਜੀ।
ਇਹ ਹੈਂਡੀਕੈਪਟ ਹੈ?
ਹਾਂਜੀ ਸਰ, ਹੈਂਡੀਕੈਪਟ।
ਲੱਤੋਂ ਕਿੱਥੋਂ ਆ?
ਲੱਤਾਂ ਤੋਂ ਹੀ ਹੈ ਜੀ, ਵੀਲ ਚੇਅਰ ਤੇ ਆ।
ਦੋਏ ਲੱਤਾਂ ਤੋਂ ਆ?
ਦੋਵਾਂ ਲੱਤਾਂ ਤੋਂ ਆ, ਹਾਂਜੀ।
ਇਹ ਚ ਭੁਪਿੰਦਰ ਗਿੱਲ ਦਾ ਨਾਮ ਲਿਖਿਆ ਤਾਂ ਹੈ ਜੀ ਮੈਸੇਜਾਂ ਦੇ ਵਿੱਚ, ਸੱਤੇ ਮੀਨੀਆ ਵੱਲੋਂ ਲਿਖਿਆ ਗਿਆ। ਇਹ ਮੈਸੇਜ ਤੁਸੀਂ ਪਾਏ ਹੋਆ ਜੀ?
ਉਹਨਾਂ ਦੇ ਵੀ ਆਇਆ ਜੀ, ਮੇਰੇ ਵੀ ਬਾਈ।
ਭੁਪਿੰਦਰ ਗਿੱਲ ਦਾ ਇਹ 'ਚ ਨਾਮ ਉਹਨਾਂ ਵੱਲੋਂ ਕਿੱਥੇ ਲਿਖਿਆ ਹੈ?
ਉਹ ਜੀ ਬਾਈ ਜੀ ਬਾਈ ਜੀ ਕਰਦੇ ਹੁੰਦੇ ਸੀਗੇ ਭੁਪਿੰਦਰ ਗਿੱਲ। ਹਾਂਜੀ, ਫੋਟੋ ਵੀ ਲਾਏ ਹੋਏ ਜੀ, ਇੱਕ ਨੰਬਰ ਵੀ ਭੇਜਿਆ ਐਂਡ ਤੇ ਦੇਖੋ।
ਇਹ ਵੀਲ ਚੇਅਰ ਤੇ ਬੈਠਾ, ਗੁਰਦੁਆਰੇ ਬੈਠਾ?
ਨਹੀਂ ਸਰ, ਇਹ ਤਾਂ ਭੁਪਿੰਦਰ ਸਿੰਘ ਗਿੱਲ ਦੀਆਂ ਉਹਨੇ ਫੋਟੋਆਂ ਪਾਈਆਂ ਸੀ ਸਾਨੂੰ ਵੀ ਆਹ ਬੰਦਾ, ਇਹ ਨੰਬਰ ਸੈਂਡ ਕੀਤਾ ਸੀਗਾ।
ਲੱਭੋ ਜੀ, ਭੁਪਿੰਦਰ ਸਿੰਘ ਗਿੱਲ ਕੌਣ ਹੈ?
ਠੀਕ ਹੈ।
ਹੈ ਅਗਲੀ ਤਰੀਕ ਪਾਓ ਜੀ ਨਾ, ਤੇਈ ਤਰੀਕ। ਤੇਈ ਕਾ ਹੋਰ ਚਾਹੀਦਾ ਕੁਛ?
ਥੋੜੀ ਗਾਂਹ ਦੇ ਦਿਓ ਜੀ, ਅੱਛਾ, ਹਾਈ ਕੋਰਟ ਦੇ ਆਟਾਂ ਦੇ ਕਲੀਅਰ ਹੋ ਜੂ ਆਪਾਂ ਨੂੰ।
ਅੱਛਾ, ਤੇ ਤੀਹ ਪਾ ਦਿਓ। ਕੇਸ ਨੰਬਰ ਬੋਲੋ।
ਬਾਰਾਂ ਸਤੱਤਰ ਬਟੇ ਪੱਚੀ।
ਸਰ, ਇੱਕ- ਇੱਕ ਇਹਨਾਂ ਤੇ ਪਹਿਲਾਂ ਵੀ ਪਰਚਾ ਕ੍ਰਿਮੀਨਲ ਦਾ ਹੀ ਹੈ ਜੀ, ਉਹ ਪਤਾ ਨਹੀਂ ਇਹਨਾਂ ਨੇ ਸਤਵੰਤ ਸਿੰਘ ਸੱਤੇਵਾਲ ਸੱਤੇ ਦੀ।
ਕਿਹਦੇ
ਸਰ, ਚੁਰਾਸੀ ਲੱਖ ਦੀ ਠੱਗੀ ਦਾ ਇਹਦੇ ਉੱਪਰ ਜਿਹੜਾ ਹੈਗਾ ਇਹ ਕੋਈ।
ਇਹਨੂੰ ਪਾਓ ਜੀ, ਪ੍ਰਭਦੀਪ ਪ੍ਰਭਦੀਪ ਮੁੰਡੇ ਨੂੰ ਪਾਓ ਵਿੱਚ।
ਠੀਕ ਹੈ ਜੀ।
ਅੱਜ ਭੁਪਿੰਦਰ ਗਿੱਲ ਵੀ ਲਿਖੋ ਜੀ, ਇਹਦੇ 'ਚ ਆਪਣੀ ਨੋਟਿਸ ਲੈ ਲਿਆ।
ਕਰਾ ਕੇ ਕਰਾ।
ਹਾਂਜੀ ਸਰ।
ਪ੍ਰਭਦੀਪ ਭੁਪਿੰਦਰ ਗਿੱਲ ਅਤੇ ਡੀਐਸਪੀ ਵੱਲੋਂ ਤੱਥਾਂ ਨੂੰ ਅਣਗੌਲਿਆ ਕੀਤਾ ਗਿਆ। ਡੀਐਸਪੀ ਖੁਦ ਹਾ- ਹਾਜ਼ਰ ਹੋ ਕੇ ਸਪਸ਼ਟੀਕਰਨ ਔਰ ਕੇਸ ਤੇ ਦੱਸੇਗੀ।
ਠੀਕ ਹੈ।
ਤੇ ਨਹੀਂ ਮੈਂ ਉਸ ਅਗਲੀ ਤਰੀਕ ਤੋਂ ਬਾਅਦ ਡੀਐਸਪੀ ਦੇ ਖਿਲਾਫ ਲਿਖੂੰਗਾ।